ਉਸਨੇ ਇੱਕ ਬੁੱਧੀਵਾਨ ਲੜਕੀ ਲੱਭ ਕੇ ਲਿਆਂਦੀ ਉਸ ਇਸਾਕ ਵਾਸਤੇ। ਰਿਬਕਾ ਨਾਮ ਸੀ इसका। क्या ਨਾਮ? ਰਿਬਕਾ। ਹਾਲੇਲੂਇਆ। ਬੁੱਧੀਵਾਨ ਔਰਤ ਉਸਨੇ ਲੈ ਕੇ ਆਂਦੀ। ਕਿਹਦੇ ਵਾਸਤੇ? ਇਸਾਕ ਵਾਸਤੇ। पर इब्राहिम ने खुश होकर जब उसने लड़की ने थी, इब्राहिम खुश है उस ਵਿਚੋਲੇ पे। बहुत सी लिखा दातें देती उसको, बहुत सी कपड़े देते उसको, बहुत सी सुंदर सुंदर चीजें उसको देती, गहना गट्टा उसको देता कि तूने मेरे बेटे की शादी की है, ये ले तुम्हारे लिए। हालेलुया। ਵਿਚੋਲੇ ਕੀ ਦੇਣ ਛੋਟੀ ਨਹੀਂ ਹੁੰਦੀ, ਬਹੁਤ ਵੱਡੀ ਹੁੰਦੀ ਹੈ, ਪਰ ਜੇ ਸਮਝ ਆਏ तो, ਜੇ ਸਮਝ ਆਏ तो। ਕਿਸੇ ਨੇ ਸ਼ਾਦੀ ਕਰਾਣੀ, ਇਧਰ ਵੀ ਸੱਚ ਬੋਲਣਾ, ਉਧਰ ਵੀ, ਉਧਰ ਵੀ ਤਾਰੀਫ ਚੱਲਣੀ, ਇਧਰ ਵੀ ਤਾਰੀਫ। ਵਿਚੋਲਾ ਵਿਚਾਰਾ ਦੋ ਬੰਨੇ ਤਾਰੀਫ ਕਰਦਾ ਰਹਿ ਜਾਂਦਾ ਹੈ।
ਉਹਨੂੰ ਗਾਲਾਂ ਪੈਂਦੀਆਂ ਰਹਿੰਦੀਆਂ ਵਾ।
ਹਾਂ, ਹਾਲੇਲੂਇਆ। ਕਹਿੰਦਾ ਨਹੀਂ ਨਹੀਂ ਜੀ, ਲੜਕੀ ਵਾਲੇ ਬੜੇ ਚੰਗੇ ਆ ਜੀ, ਲੜਕੇ ਵਾਲੇ ਬਹੁਤ ਵਧੀਆ, ਲੜਕੇ ਵਾਲੇ, ਲੜਕਾ ਦੇ ਲੜਕਾ ਇਹੋ ਜਿਹਾ ਲੱਭਣੇ ਨਹੀਂ ਤੁਹਾਨੂੰ ਪੂਰੇ ਤਰਨ ਤਾਰਨ ਦੇ ਵਿੱਚ। ਅਜੇ ਤਾਂ ਲੱਕੀ ਚਲੋ ਕਰਦਾ ਤਾਰੀਫ ਹੀ ਹੈ ਨਾ, ਠੀਕ ਜੋ ਦੱਸ ਰਿਹਾ ਠੀਕ ਹੈ। ਹਾਲੇਲੂਇਆ। ਜਾਂ ਜਿੱਦਾਂ ਕਰਦੇ ਮੁੰਡੇ, ਜਿੱਦਾਂ ਰਵੀ, ਬਹੁਤ ਵਧੀਆ ਗੱਲ ਹੈ, ਚੰਗੀਆਂ ਕਰਦੇ ਆ, ਮਾੜੇ ਤੇ ਨਹੀਂ ਕਰਦੇ। ਹੈਂ, ਘਰ ਜੋੜਨਾ ਛੋਟੀ, ਸਾਰਾ ਵਿਚੋਲੇ ਦੇ ਕੰਮ ਹੁੰਦਾ ਘਰ ਜੋੜਨਾ ਐਂਡ ਤੱਕ, ਜਦ ਤੱਕ ਵਿਚੋਲਾ ਤੇ ਵਿਚੋਲਾ ਨਿਕਲ ਜਾਵੇ ਤੇ ਕਰੋਗੇ ਰਿਸ਼ਤਾ, ਦੋਗੇ ਤੁਸੀਂ? ਉੱਥੇ ਡਰ ਪੈ ਜਾਣਾ ਕਿ ਵਿਚੋਲਾ ਵਿੱਚੋਂ ਨਿਕਲ ਗਿਆ, ਕੋਈ ਗੜਬੜੀ ਆ, ਉਦੋਂ ਹੀ ਕੰਮ ਠੰਡਾ ਪੈ ਜਾਣਾ। ਹਾਲੇਲੂਇਆ। ਤੇ ਜੇ ਵਿਚੋਲੇ ਨੂੰ ਖੁਸ਼ ਨਾ ਨਾ ਕੀਤਾ ਤੇ ਵਿਆਹ ਵੀ ਸੰਪੂਰਨ ਨਹੀਂ ਹੁੰਦੇ ਹੁੰਦੇ ਪੂਰੀ ਤਰ੍ਹਾਂ, ਗਾਂਹ ਲੰਬੇ ਚੱਲਦੇ ਨਹੀਂ ਹੁੰਦੇ। ਹਾਲੇਲੂਇਆ। ਫਿਰ ਕੀ ਹੁੰਦਾ? ਛੇਤੀ ਲੜਾਈਆਂ ਝਗੜੇ ਪੈਣੇ ਸ਼ੁਰੂ ਹੋ ਜਾਂਦੇ ਆ, ਛੇਤੀ ਲੜਾਈਆਂ। ਕਿਉਂ? ਕਿ ਵਿਚੋਲੇ ਨੂੰ ਪੂਰਾ ਖੁਸ਼ ਨਹੀਂ ਕੀਤਾ ਗਿਆ। ਕਿਉਂ? ਫਿਰ ਉਹ ਵਿਚੋਲੇ ਨੇ ਘਰੇ ਜਾ ਕੇ ਕਹਿਣਾ, ਉਹਨੇ ਫਿਰ ਲਾਹਨਤਾਂ ਪਾਉਣੀਆਂ ਹੈ ਕਿ ਮੈਨੂੰ ਕੀ ਪਤਾ ਮਿਲਿਆ ਉਹ 'ਚ। ਉਹਨੂੰ ਖੁਸ਼ ਕਰ ਦਿਓ, ਵਿਚੋਲੇ ਨੂੰ ਹਮੇਸ਼ਾ ਖੁਸ਼ ਕਰੋ, ਤੇ ਕੁਛ ਵੀ ਮੂੰਹ ਚੋਂ ਕੋਈ ਨੈਗੇਟਿਵ ਸ਼ਬਦ ਤੁਹਾਡੇ ਖਿਲਾਫ ਬੋਲ ਨਾ ਜਾਏ। ਪ੍ਰਭੂ ਨੇ ਕਿਹਾ ਧੰਨੇ ਉਹ ਲੋਕ ਜੋ ਮੇਲ ਮੇਲ ਕਰਾਉਂਦੇ। ਵਿਚੋਲੇ ਵਿਚੋਲਿਆਂ ਨੂੰ ਧੰਨ ਕਿਹਾ ਗਿਆ। ਹਾਲੇਲੂਇਆ। ਧੰਨੇ ਕਿਹਾ ਗਿਆ। ਵਚਨ ਵਿੱਚ ਪਹਿਲੇ ਕਿਹਾ ਧੰਨੇ ਉਹ ਲੋਕ ਜੋ ਮੇਲ ਕਰਾਉਂਦੇ ਨੇ। ਹਾਲੇਲੂਇਆ। ਠੀਕ ਹੈ। ਤੋ ਵਿਚੋਲਾ ਦਾ ਜਿਹੜਾ ਨਾ ਬਹੁਤ ਵੱਡਾ ਵਿੱਚ ਦੇਣ ਹੁੰਦੀ ਹੈ, ਦੋਨੋਂ ਬੰਨੇ ਰਿਸ਼ਤੇ ਜੋੜਨੇ, ਘਰ ਜੋੜਨੇ, ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਤੇ ਵਿਚੋਲਿਆਂ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਹਾਲੇਲੂਇਆ। ਤੇ ਨਾ ਹੀ ਪ੍ਰਭੂ ਦੇ ਖਾਦਮਾਂ ਨੂੰ ਭੁੱਲਣਾ ਚਾਹੀਦਾ ਹੈ। ਹਾਲੇਲੂਇਆ। ਨਿਕਾਹ ਤੇ ਆ ਕੇ ਲੋਕ ਵੇਰ ਜਾਂਦੇ, ਉਦੋਂ ਹੀ ਅਸੀਸ ਦੇਣੀ ਹੁੰਦੀ ਰੱਬ ਦੇ ਬੰਦੇ ਨੇ ਖੁੱਲ੍ਹ ਕੇ ਉਹਨੂੰ ਜਿੰਨਾ ਦੋ ਜ਼ਿਆਦਾ ਜੇ ਠੀਕ ਹੈ, ਓਨੇ ਹੀ ਖੁਸ਼ੀ ਦੇ ਨਾਲ ਅਸੀਸ ਦੇਗਾ। ਹਾਲੇਲੂਇਆ। ਓਨੀ ਖੁਸ਼ੀ ਦੇ ਨਾਲ।
ਸਮਝਦੇ ਹੋ? ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ। ਇਹ ਗੱਲ ਹੈ, ਜਿੰਨਾ ਤੁਸੀਂ ਖੁਦਾ ਨੂੰ ਦੇਣ ਦੇ ਵਿੱਚ ਆਪਣਾ ਜੋ ਤੁਹਾਡਾ ਵਿਚੋਲਾ, ਉਹਨੂੰ ਇਮਾਨਦਾਰ, ਉਹਦੇ ਨਾਲ ਵੀ ਉਹਦਾ ਵੀ ਪੂਰਾ ਜੋ ਤੁਹਾਡਾ ਬਣਦਾ ਉਹਨੂੰ ਦਿਓ, ਫੇਕ ਨਾ। ਅਗਰ ਤੁਸੀਂ ਰਿਸ਼ਤੇਦਾਰ ਦਾ ਕਿਸੇ ਦਾ ਕੱਪੜਾ ਪੰਜ ਸੌ ਦਾ ਲਾਇਆ ਨਾ, ਤੇ ਵਿਚੋਲੇ ਦਾ ਹਜ਼ਾਰ ਦਾ ਚਾਹੀਦਾ। ਹੂੰ ਕਿਉਂਕਿ ਕੰਮ ਹੀ ਸਾਰਾ ਉਹਦਾ ਏ। ਹਾਲੇਲੂਇਆ। ਉਹਦੀ ਘਰ ਵਾਲੇ ਦਾ ਕਮ ਸੇ ਕਮ ਸੂਟ ਕਿੰਨੇ ਦਾ ਚਾਹੀਦਾ? ਹਜ਼ਾਰ ਪੰਦਰਾਂ ਸੌ ਦਾ। ਕਿਉਂ? ਕਿਉਂਕਿ ਕੰਮ ਹੀ ਸਾਰਾ ਉਹਨਾਂ ਦਾ ਏ। ਮੁੰਡੇ ਦਾ ਜਿਹੜਾ ਵਿਚੋਲਾ ਦਾ ਕਿੰਨਾ ਚਾਹੀਦਾ? ਉਹਦਾ ਵੀ ਵਧੀਆ ਸੂਟ ਆ। ਤੁਹਾਡੇ ਵਿਆਹ 'ਚ ਪਾ ਕੇ ਉਹਨੇ ਫਿਰਨਾ ਹੈ ਤੇ ਪਤਾ ਲੱਗੇ ਵਿਚੋਲੇ ਨੇ ਕੱਪੜੇ ਪਾਏ ਆ। ਹਾਲੇਲੂਇਆ। ਹੈ ਪਤਾ ਲੱਗੇ, ਲੋਕੀ ਵੇਖ ਕਿਹੜੇ ਵਿਚੋਲਾ, ਵਿਚੋਲਾ ਕਿਹੜਾ ਆ ਵੇ ਜੀ? ਕੋਈ ਇਹ ਵਿਚੋਲਾ ਇਹਦੇ ਵੀਆਈਪੀ ਬੰਦਾ ਕੋਈ ਯਾਰ, ਬੜਾ ਚੋਟੀ ਦਾ ਵਿਚੋਲਾ। ਤੇ ਵਿਚੋਲੇ ਨੇ ਪਵਾਏ ਉਹੋ ਜਿਹੇ ਲੀੜੇ ਤੇ ਉਹਨੇ ਪਾ ਕੇ ਵਿਚਾਰੇ ਨੇ ਉਹੋ ਜਿਹੇ ਜਾਣਾ ਉੱਥੇ। ਬੋਲੋ ਕੋਈ ਹੈ? ਉਹਨੂੰ ਚੰਗੇ ਬ੍ਰਾਂਡਡ ਪਵਾਓ, ਤੁਹਾਡੀ ਇੱਜ਼ਤ ਹੈ। ਹਾਲੇਲੂਇਆ। ਤੁਹਾਡੀ ਇੱਜ਼ਤ ਹੈ। ਉਹਨੂੰ ਚੰਗਾ ਕੱਪੜਾ ਪਹਿਨਾਓਗੇ ਆਪਣੇ ਜੋ ਤੁਹਾਡਾ ਵਿਚੋਲਾ ਹੈ, ਤੇ ਉਹਨੇ ਤੁਹਾਡੇ ਵਿਚੋਲਪੁਣੇ ਜੋ ਚੰਗਾ ਕੱਪੜਾ ਪਾ ਕੇ ਤੁਰੇ ਫਿਰੂਗਾ, ਲੋਕੀ ਆਖਣਗੇ ਵਿਚੋਲਾ ਹੀ ਬੜਾ ਚੋਟੀ ਦਾ। ਹਾਲੇਲੂਇਆ। ਹੁਣ ਇੱਕ ਸਕਿੱਟ ਵਿਖਾਉਂਦਾ ਹੈ। ਮਾਲਕ ਨਿਕਲਿਆ ਗੱਡੀ ਵਿੱਚੋਂ ਤੇ ਮਾਲਕ ਬੜਾ ਹੌਟ, ਬੜਾ ਸੁੰਦਰ। ਕਹਿੰਦੇ, "ਕਿਆ ਬਾਤ!" ਤੇ ਜਦੋਂ ਡਰਾਈਵਰ ਨਿਕਲਿਆ, ਉਦੋਂ ਵੀ ਹੌਟ। ਉਹ ਕਹਿੰਦੇ, "ਯਾਰ, ਮਾਲਕ ਡਰਾਈਵਰ ਉਦੋਂ ਵੀ?" ਕਹਿੰਦਾ, "ਭਰਾ, ਇਹ ਥੋੜੀ ਡਰਾਈਵਰ ਛੱਡ ਦੋ ਮਾਲਕ, ਅਸੀਂ ਡਰਾਈਵਰ ਵੀ ਚੰਗੇ ਕੱਪੜੇ ਪਾ ਕੇ ਰੱਖਦੇ ਹਾਂ।" ਹਾਲੇਲੂਇਆ। ਪਰਸਨੈਲਿਟੀ। ਹਾਲੇਲੂਇਆ। ਜੇ ਪ੍ਰਭੂ ਦੇ ਘਰ 'ਚ ਵੀ ਹੋਣਾ ਨਾ, ਤੇ ਪਰਸਨੈਲਿਟੀ ਵਾਲੇ ਕੱਪੜੇ ਪਾ ਕੇ ਆਇਆ ਕਰੋ। ਸਭ ਬੋਲੋ। ਗਰੀਬ ਬਣ ਕੇ ਨਾ ਆਓ ਕਿ ਨਹੀਂ ਹੈਗੇ ਕੱਪੜੇ। ਵਿਆਹ 'ਚ ਸੁੰਦਰ ਕੱਪੜੇ ਤੇ ਚਰਚ ਪਾਟੇ ਪੁਰਾਣੇ। ਇੱਥੋਂ ਨਿਕਲੋ, ਲੋਕ ਵੇਖਣ ਇਹ ਲੋਕ ਬਲੈਸ ਹੈ ਹੈ ਪਰ ਕਾਰਨ ਕੀ ਹੈ? ਜਿਹੜੇ ਸਾਰਾ ਹਫਤਾ ਪਾਏ ਹੁੰਦੇ, ਉਹੀ ਪਾ ਕੇ ਨਹਾ ਧੋ ਕੇ ਫਿਰ ਆਏ ਨੇ। ਅਰੇ ਵਧੀਆ ਪਾਓ। ਜਦੋਂ ਖੁਦਾ ਦੇ ਘਰ ਜਾਣਾ, ਨਵੇਂ ਕੱਪੜੇ ਪਾ ਕੇ ਆਓ। ਹਾਲੇਲੂਇਆ। ਨਵਾਂ। ਆਮੇਨ। ਲੋਕ ਤੁਹਾਨੂੰ ਵੇਖਣ ਤੇ ਪਰਮੇਸ਼ਰ ਦੀ ਕੀ ਕਰਨ? ਮਹਿਮਾ। ਹਾਲੇਲੂਇਆ। ਠੀਕ ਹੈ, ਵਧੀਆ। ਮੈਂ ਕੱਪੜੇ ਪਾਣਾ।